ਕਿਰਪੰ ਤ ਹਰੀਯੰ ਮਤ ਤਤ ਗਿਆਨੰ ਇਹ ਪਾਠ ਇਸੇ ਤਰ੍ਹਾਂ ਹੀ ਵੱਖਰਾ ਵਿਚਾਰਨ ਕਰਨਾ ਹੈ ਲਿਖਿਆ ਕਿਰਪੰਤ ਹੈ ਪਦਸ਼ੀਦ ਪੁਥੀਆਂ ਦੇ ਪਰ ਵੱਖਰਾ ਪਾਠ ਕਰਨਾ ਹੈ ਕਿਰਪੰ ਤ ਹਰੀਯੰ ਇਥੇ ਵਿਸਰਾਮ ਮਤ ਤਤ ਨਹੀਂ ਕਹਿ ਦੇਣਾ ਹੈ ਮਤ ਇਥੇ ਯਮਕ ਲਾ ਦੇਣੀ ਹੈ ਤਤ ਗਿਆਨੰ ਵਿਕਸੀਤ ਦੇ ਆ ਬੁੱਧਾ कुशलथानं विगसिद्ध बुद्ध बुद्ध कस्के ही बोलना है विगसिद्ध बुद्ध इति विश्राम कुशलथानं वसंतयरिख्यं त्यागमानं वसयंतरिख्यं वसयंत वसयंतरिख्यं इति विश्राम त्यागमानं शीतलांतरिद्यं ਦ੍ਰਿੜ ਸੰਤ ਗਿਆਨੰ ਹਿਰਦਯੰ ਕਸਕੇ ਨਹੀਂ ਬੋਲਣਾ ਪੂਲਾ ਬੋਲਣਾ ਹੈ ਸੀਤਲੰਤ ਰਿਦਯੰ ਰਿਦਯੰ ਉਚਾਰਨ ਕਰਨਾ ਹੈ ਦ੍ਰਿੜ ਸੰਤ ਗਿਆਨੰ ਰਹੰਤ ਜਨਮੰ ਹਰ ਦਰਸ ਲੀਣਾ ਲੀਣਾ ਬਾ ਜੰਤ ਨਾਨਕ ਸ਼ਬਦ ਬੀਣਾ ਰਹੰਤ ਜਨਮੰ ਹਰ ਦਰਸ ਲੀਣਾ ਬਾ ਜੰਤ ਨਾਨਕ ਸ਼ਬਦ ਬੀਣਾ ਕਹੰਤ ਬੇਦਾ ਗੁਣੰਤ ਗੁਣੀਆ ਸੁਣੰਤ ਬਾਲਾ ਬਹੁ ਵਿਦ ਪ੍ਰਕਾਰਾ ਕਿ ਕਹੰਤ ਬੇਦਾ ਗੁਣੰਤ ਗੁਣੀਆ ਇਥੇ ਵਿਸਰਾਮ ਹੈ ਸੁਣੰਤ ਬਾਲਾ ਬਹੁ ਵਿਦ ਪ੍ਰਕਾਰਾ ਦਰੜੰਤ ਸੁ ਵਿਦਿਆ ਹਰ ਹਰ ਕਿਰਪਾਲਾ ਸੁ ਵਿਦਿਆ ਪਾਠ ਇਕੱਠਾ ਹੀ ਹੈ ਤੇਜੀ ਨਾਲ ਬੋਲਣਾ ਹੈ ਦਰੜੰਤ ਸੁ ਵਿਦਿਆ ਹਰ ਹਰ ਕਿਰਪਾਲਾ ਨਾਮਦਾਨ ਜਾ ਚੰਤ ਨਾਨਕ ਨਾਮਦਾਨ ਇਥੇ ਥੋੜਾ ਠਹਿਰਾ ਜਾ ਚੰਤ ਨਾਨਕ ਇਥੇ ਵਿਸਰਾਮ ਹੈ ਦੇਨ ਹਾਰ ਗੁਰ ਗੋਪਾਲਾ ਇਹ ਗੁਰ ਗੋ ਨਹੀਂ ਕਹਿ ਦੇਣਾ ਗੁਰ ਗੋਪਾਲਾ ਨਹਿ ਚਿੰਤਾ ਮਾਤ ਪਿਤ ਨਹਿ ਚਿੰਤਾ ਮਾਤ ਪਿਤ ਪ੍ਰਤਹ ਨਹਿ ਚਿੰਤਾ ਕਾਸ਼ ਲੋਕ ਕਹਿ ਜੀ ਚਿੰਤਾ ਪਦ ਤੇ ਠਮਕਾ ਲਾ ਕੇ ਉਚਾਰਨ ਕਰਨਾ ਹੈ ਨਹ ਚਿੰਤਾ ਮਾਤ ਪੇਤ ਭ੍ਰਤਹ ਇਥੇ ਵਿਸਰਾਮ ਨਹ ਚਿੰਤਾ ਕਾਛ ਲੋਕ ਕਹਿ ਦੋਵੇਂ ਕੱਕੇ ਬੋਲਨੇ ਕਿਤੇ ਇੱਕ ਕੱਕਾ ਬੋਲ ਜਾਂਦੇ ਨੇ ਲੋਕ ਕਹਿ ਕਹਿ ਜਾਂਦੇ ਨੇ ਕਾਛ ਲੋਕ ਕਹਿ ਨਹ ਚਿੰਤਾ ਬਨਤਾ ਸੋਤ ਮੀਤਹ ਪਰਵਿਰਤ ਪਰਵਿਰਤ ਮਾਇਆ ਸੰਬੰਧਨ ਪ੍ਰਵਿਰਤ ਹੀਠਾ ਰਾਰਾ ਨਾ ਪਰਨ ਨਹੀਂ ਬੋਲਨਾ ਪ੍ਰਵਿਰਤ ਪ੍ਰਵਿਰਤ ਮਾਇਆ ਸੰਬੰਧਨ ਨਹਿ ਚਿੰਤਾ ਬਨਤਾ ਸੋਤ ਮੀਤਹਿ ਪ੍ਰਵਿਰਤ ਮਾਇਆ ਸੰਬੰਧਨਹਿ ਦਇਆਲ ਏਕ ਭਗਵਾਨ ਪੁਰਖਹਿ ਇਹ ਦਇਆਲ ਪਦ ਤੇ ਝਮਕ ਲਾ ਦਿੰਨੀ ਹੈ ਦਇਆਲ ਏਕ ਭਗਵਾਨ ਪੁਰਖਹਿ ਇਥੇ ਵਿਸਰਾਮ ਨਾਨਕ ਸਰਬਜੀਅ ਪ੍ਰਤਪਾਲਕਹਿ ਨਾਨਕ ਸਰਬਜੀਅ ਪ੍ਰਤਪਾਲਕਹਿ अनित्य वितं अनित्य चितं अनित्य हाँ, तरह उच्चारण करना अनित्य वितं अनित्य चितं अनित्य आशा बहुविध प्रकारं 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 तरह थोड़ा तेजी नाल बोलांगे तो प्र बोलया जाएगा नहीं तो प्रकारं रारा पूरा बोल जाएगा बहुविध प्रकारं अनित्य वितं अनित्य चितं अनित्य आशा बहुविध प्रकारं अनित्य हेतंग अहंग बंधन इथे विश्राम है अनित्य हेतंग अहंग बंधन इथे विश्राम परम माया मलंगनेक जठरागन अनेक पति कलोनी है जठरागन पति विश्राम ठीक है अनेक फिरंत जोन अनेक जठरागन फिरंत जोन अनेक जठरागन ਨਹ ਸਿਮਰੰਤ ਮਲੀਨ ਬੁੱਧਯੰ ਬੁੱਧਯੰ ਹੀ ਉਚਾਰਨ ਕਰਨਾ ਹੈ ਬੁੱਧੰਗ ਨਹੀਂ ਕਹਿਣਾ ਬੁੱਧਯੰ ਹੇ ਗੋਬਿੰਦ ਕਰਤਮਯਾ ਨਾਨਕ ਪਤਿਤ ਉਧਾਰਨ ਸਾਧ ਸੰਗਮਹਿ ਇੱਕ ਪਤਿਤ ਤਤੈਨੁ ਸਿਹਾਰੀ ਲੱਗੀ ਹੋਈ ਹੈ ਹੇ ਗੋਬਿੰਦ ਕਰਤਮਯਾ ਇੱਥੇ ਵਿਸਰਾਮ ਨਾਨਕ ਇੱਥੇ ਯਮਕ ਲਾ ਦਿੰਨੀ ਹੈ ਪਤਿਤ ਉਧਾਰਨ ਸਾਧ ਸੰਗਮਹਿ गेरंत गेर पतित पाताल जलंत दे दीप्य वैश्वांतर है गिरंत गिर पतित इति विश्राम जलंत दे दीप्य इस तरह उच्चारण करना है दे दीप्य वैश्वांतर है बब्बे तो डैश देके के है बहंत अगाह तोयंग तरंगंग बहंत पद ते यम कलादनीय बहंत ਅਗਾਹ ਤੋਇੰਤਰੰਗੰ ਇਥਿਤ ਤੇ ਹੁੜਾ ਆ ਗਿਆ ਇਥੇ ਨਹੀਂ ਤੋਇੰ ਕਹਿਣਾ ਇਥੇ ਤੋਇੰ ਬਹੰਤ ਅਗਾਹ ਤੋਇੰਤਰੰਗੰ ਦੁਖੰਤ ਗ੍ਰਹ ਚਿੰਤਾ ਜਨਮੰਤਾ ਮਰਨ ਦੁਖੰਤ ਗ੍ਰਹ ਚਿੰਤਾ ਜਨਮੰਤਾ ਮਰਨ ਅਨਿਕ ਸਾਧਨੰ ਨਾ ਸਿਧਿਅਤੇ ਨਾਨਕ ਦੋ ਵਿਸਰਾਮ ਹਨ ਅਨਿਕ ਸਾਧਨੰ ਨਾ ਸਿਧਿਅਤੇ ਨਾਨਕ ਇਥੇ ਪਹਿਲਾ ਹੈ ਦੂਸਰਾ ਹੈ ਅਸਤੰਭੰ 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 ਸ਼ਬਦ ਸਾਦ ਸਵਜਨਹਿ ਅਨਿਕ ਸਾਧਨੰ ਨਾ ਸਿਧ్యਤੇ ਨਾਨਕ ਅਸਤੰਭੰ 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 ਅਪ ਬੇਬੂਲਨੇ ਅਸਤੰਭੰ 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 ਸ਼ਬਦ ਸਾਦ ਸਵਜਨਹਿ ਕੋਰ ਦੁਖਿਯੰ ਅਨਕ ਹਤਿਯੰ ਜਨਮ ਦਾਰਿਦਰੰ ਮਹਾ ਵਿਖਿਆਦੰ ਘੋਰ ਦੁਖਿਆਂ ਅਨਕ ਹਤਿਆਂ ਇਥਿ ਵਿਸਰਾਮ ਜਨਮ ਦਾ ਰਿਦਰੰ ਮਹਾ ਵਿਖਿਆਦੰ ਇਹ ਵਿਖਿਆਦੰ ਬੋਲਣਾ ਹੈ ਵਿਖਾਦੰ ਨਹੀਂ ਕਹਿਣਾ ਹੈ ਮਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਮਟੰਤ ਸਗਲ ਇਥਿ ਠਮਕ ਸਿਮਰੰਤ ਹਰ ਨਾਮ ਨਾਨਕ ਮਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ ਜੈਸੇ ਪਾਵਕ ਤੇ ਧਮਕਾ ਲਾ ਦਨੀ ਹੈ ਪਾਵਕ ਪਾਵਕ ਕਾਸਟ ਕਥਾ ਨਹੀਂ ਕਹਿ ਦੇਣਾ ਜੈਸੀ ਪਾਵਕ ਕਾਸਟ ਭਸਮਨ ਕਰੋਤ ਅੰਧਕਾਰ ਸਿਮਰਤ ਪ੍ਰਕਾਸ਼ੰ ਗੁਣ ਰਮੰਤ ਆਗ ਖੰਡਨਹਿ ਇਹ ਆਗ ਕੱਗੇ ਨਾਲ ਬੋਲਣਾ ਕਿਤੇ ਅਗ ਨਹੀਂ ਕਹਿ ਦੇਣਾ ਖੱਗਾ ਹੈ ਪੂਲਾ ਬੋਲਣਾ ਆਗ ਖੰਡਨਹਿ ਰੇਦ ਬਸੰਤ ਭੈ ਪੀਤ ਦੂਤਹਿ ਕਰਮਕਰਤ ਮਹਾਨਿਰਮਲਹਿ ਰੇਧ ਪੂਲਾ ਬੋਲਣਾ ਹੈ ਕਿਤੇ ਰਿੱਧ ਨਹੀਂ ਕਹਿ ਦੇਣਾ ਤਾਂ ਦਲਾਕ ਰੇਧ ਬਸੰਤ ਭੈ ਪੀਤ ਦੂਤ ਹੈ ਕਰਮਕਰਤ ਮਹਾਨਿਰਮਲਹਿ ਜਨਮ ਮਰਨ ਰਹੰਤ ਸਰੂਤਾ ਸੁਖ ਸਮੂਹ ਅਮੋਗ ਦਰਸਨਹਿ ਸਮੂਹ ਕਿਤੇ ਦਿਲੈਂਕੜ ਨਹੀਂ ਹਾਏ ਦੇ ਲਾਦਨੇ ਸਮੂਹ ਮੰਮੇ ਦੇ ਹੀ ਦਿਲੈਂਕੜ ਲਾਉਣੇ ਹਨ ਜਨਮ ਮਰਨ ਰਹੰਤ ਸਰੂਤਾ ਸੋਖ ਸਮੂਹ ਅਮੋਗ ਦਰਸਨ ਹੈ ਸਰਣ ਜੋਗੰ ਸੰਤ ਪ੍ਰੇ ਨਾਨਕ ਸੋ ਭਗਵਾਨ ਖੀਮੰ ਕਰੂਤ ਸਰਣ ਜੋਗੰ ਸੰਤ ਪ੍ਰੇ ਨਾਨਕ ਇਥੇ ਵਿਸਰਾਮ ਹੈ ਸੋ ਭਗਵਾਨ ਖੀਮੰ ਕਰੂਤ ਪਾਛੰ ਕਰੂਤ ਅਗਰਣੀ ਵਹਿ ਨਿਰਾਸੰ ਆਸ ਪੂਰਨ ਹੈ ਇਹ ਪਹਿਲਾ ਯਮਕਾਂ ਲਾਈ ਜਣੀਆਂ ਸਾਰੇ ਪਦਾਂ ਤੇ ਪਾਚੰ ਕ੍ਰੋਧ ਅਗਨਨੀਵਹਿ ਵਿਵਾਹਿ ਗੁਰੂ ਜਿਹੜੇ ਜਿਹੜੇ ਪਿੱਛੇ ਗਏ ਹੋਏ ਹਨ ਉਹਨਾਂ ਨੂੰ ਅੱਗੇ ਕਰ ਦਿੰਦੇ ਹਨ ਨਿਰਾਸੰ ਆਸ ਪੂਰਨ ਜਿਹੜੇ ਨਿਰਾਸ਼ ਹਨ ਹਰ ਪੱਖ ਤੋਂ ਉਹਨਾਂ ਦੀ ਆਸ ਪੂਰੀ ਕਰ ਦਿੰਦੇ ਹਨ ਪਾਚੰ ਕ੍ਰੋਧ ਅਗਨਨੀਵਹਿ ਨਿਰਾਸੰ ਆਸ ਪੂਰਨਹਿ ਨਿਰਧਨ ਭਯੰਗਤਨਵੰਤਹਿ ਰੋਗੀਆਂ ਰੋਗ ਖੰਡਨਾ ਹੈ ਨਿਰਤਨ ਰੋਗੀਆਂ ਇਥੇ ਯਮਕਾਂ ਲਾ ਕੇ ਉਚਾਰਨ ਕਰਨਾ ਭਗਤਿਆਂ ਭਗਤ ਦਾਨੰ ਰਾਮ ਨਾਮ ਗੁਣ ਕੀਰਤਨ ਹੈ ਪਾਰ ਭ੍ਰਮ ਪੁਰਖ ਦਾਤਾ ਰਹਿ ਨਾਨਕ ਗੁਰ ਸੇਵਾ ਕਿੰ ਨਾ ਲਭਯਤੇ ਪਾਰ ਭ੍ਰਮ ਪੁਰਖ ਦਾਤਾ ਰਹਿ ਇਥੇ ਵਿਸਰਾਮ ਹੈ ਨਾਨਕ ਪਤਿ ਯਮਕ ਲਾ ਦਨੀ ਹੈ ਗੁਰ ਸੇਵਾ ਕਿੰਗ ਨਾ ਲਭਯਤੀ ਕਿੰਗ ਨਹੀਂ ਕਹਿਦਣਾ ਗੱਗਾ ਕਈ ਵਾਰ ਵੱਧ ਲਾ ਕੇ ਪਾਠੀ ਸਿੰਘ ਬੋਲ ਜਾਂਦੇ ਕਿੰਗ ਕਹਿ ਜਾਂਦੇ ਹਨ ਕਿੰਗ ਬੋਲਣਾ ਹੈ ਕਿੰਗ ਨਾ ਲਭਯਤੀ ਅਤਰੰ ਤਰੰ ਤਾਰਣੈ ਅਤਰੰ ਬੋਲਣਾ ਹੈ ਅਦਰੰਗ ਨਹੀਂ ਕਹਿਣਾ ਐੜੇ ਵਿੱਚ ਡੈਸ਼ ਥੀ ਕਿ ਅਤਰੰ ਇੱਥੇ ਯਮਕ ਲਾ ਦਨੀ ਹੈ ਧਰਮ ਧਾਰਣੈ ਨਿਰਤਨੰ ਤਾਨ ਨਾਮ ਨਰਹਰਹ ਨਿਰਤਨੰ ਇੱਥੇ ਯਮਕ ਤਾਨ ਨਾਮ ਨਰਹਰੈ ਅਨਾਥ 나ਥ ਗੋਬਿੰਦਹ ਅਨਾਥ 나ਥ ਇਕੱਠਾ ਨਹੀਂ ਕਹਿ ਦੇਣਾ ਅਨਾਥ 나ਥ ਗੋਬਿੰਦਹ ਬਲਹੀਣ ਬਲਕੇਸ਼ਵਹ ਬਲਹੀਣ ਬਲਕੇਸ਼ਵਹ ਬਲਹੀਣ ਬਲਕੇਸ਼ਵਹ ਸਰਬਪੂਰ